ਰੋਡ ਨੈਸ਼ਨਲ ਰੋਡ ਜੋ 50 ਗੱਜਾਂ ਵਿੱਚ ਚਲਾਈ ਹੈ ਜਿਹਦੇ ਤਹਿਤ ਮਾਨਯੋਗ ਡੀਪੀ ਸਾਹਿਬ ਨੇ ਦਿੱਤੇ ਗਏ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਜਲੰਧ ਦੇ ਅਧਿਤੀ ਦੇ ਮਾਨਯੋਗ ਐਸਐਸਪੀ ਸਾਹਿਬ ਹਰਨਦਰ ਸਿੰਘ ਜੀ ਐਸਪੀ ਇਨਵੈਸਟੀਗੇਸ਼ਨ ਸਬਜਟਰਾਏ ਜਿਹਦੇ ਗਾਈਡਲਾਈਨ ਤੇ ਮੋਡਲ ਆਨੰਦ ਦੇ ਮੁਖ ਅਫਸਰ ਇੰਸਪੈਕਟਰ ਹਰਨਦਰ ਸਿੰਘ ਪੁੱਲਰ ਅਤੇ ਚੌਕਿੰਜਰ ਤਰਵੰਦੀ ਸਿੰਘ ਜੀ ਦਾ ਐਸਐਨਰਮਲ ਸਿੰਘ ਦੀ ਟੀਮ ਨੇ ਇੱਕ 50 ਗ੍ਰਾਮ ਫੈਰੋਨ ਸਮੇਤ ਦੋਸ਼ੀ ਗੁਰਵਿੰਦਰ ਸਿੰਘ ਜਿਸ ਗੋਲੂ ਪੁੱਤਰ ਖਵਾਂਸ ਸਿੰਘ ਵਾਸੀ ਪਿੰਡ ਢੰਡੋਵਾ थाना ਸ਼ਾਹਕੋੜ ਨੂੰ ਗ੍ਰਿਫਤਾਰ ਕੀਤਾ। ਇਸ ਦੋਸ਼ੀ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਅਰੰਡੜੀ ਕਿਥੋਂ ਲੈ ਕੇ ਆਇਆ ਸੀ। ਇਹਦਾ ਦਰਸ਼ ਕੀਤਾ ਜਾ ਰਿਹਾ ਹੈ ਔਰ ਕਿਹੜੇ ਸਾਧਨਾਂ ਨਾਲ। ਨਾਲ ਨਾਲ ਇਹਦੇ ਇਹ ਵੀ ਦੇਖਿਆ ਕਿ ਇਹਦੇ ਖਿਲਾਫ ਪਹਿਲਾਂ ਵੀ ਇੱਕ ਐਂਡਿਵਿਸਟ ਦਾ ਮਕਦਮਾ ਅੰਦਰ ਹੈ ਉਹਦੇ ਦੇ ਜਮਾਤ ਤੇ ਆਇਆ ਹੋਇਆ। ਔਰ ਇਹ ਕ੍ਰਿਮੀਨਲ ਸ਼ੌਕਰ ਦਾ ਰੱਖਤੀ ਹੈ ਔਰ ਇਸਨੇ ਅਪਰਾਧ ਕੀਤਾ ਨੂੰ ਇਹਨੇ ਕੋ ਅਪਰਾਧ ਆਪਣਾ ਖੋਲਿਆ ਵੀ ਹੈਗਾ। ਬਾਕੀ ਦੀ ਇਨਵੈਸਟੀਗੇਸ਼ਨ ਜਿਹੜੀ ਦੂਜੀ ਪੁਲਿਸ ਰਵਾਡ ਜਿਹੜੀ ਆ ਕੀਤੀ ਜਾਵੇਗੀ ਔਰ ਪੰਜਾਬ ਪੁਲਿਸ ਵੱਲੋਂ ਇਸ ਜੋਧ ਨਸ਼ਾ ਵਿਰੋਧ ਦੇ ਮਹਾਮਿਆ ਦੇ ਤਹਿਤ ਮਾੜੇ ਅਨਸਰ ਜੋ ਸਮਗਲਰ ਕਿਸਮ ਦੇ ਹਨ ਉਹਨਾਂ ਦੇ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ ਔਰ ਨਾਲ ਨਾਲ ਜਿਹੜੇ ਇਸ ਬਿਮਾਰੀ 'ਚ ਲਿਫਤ ਉੱਡ ਚੁੱਕੇ ਹਨ ਉਹਨਾਂ ਦੇ ਇਲਾਜ ਕਰਾਉਣ ਲਈ ਵੀ ਪਬਲਿਕ ਨੂੰ ਮੋਟੀਵੇਟ ਕਰਕੇ ਉਹਨਾਂ ਨੂੰ ਕਰਾਇਆ ਜਾ ਰਿਹਾ ਹੈ ਟ੍ਰੀਟਮੈਂਟ ਉਹਨਾਂ ਦਾ ਇਹ ਆਪਰੇਸ਼ਨ ਜਿਹੜੇ ਆ ਲਗਾਤਾਰ ਪੁਲਿਸ ਵੱਲੋਂ ਜਾਰੀ ਹਨ ਤੇ ਜੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਹਰ ਤਰ੍ਹਾਂ ਦਾ ਕੋਰਲਾ ਕੀਤਾ ਜਾ ਰਿਹਾ ਹੈ ਥੈਂਕ ਯੂ